ਹਾਂ ਜੀ ਬਿਲਕੁਲ ਮੈਂ ਪੜਾਉਗਾ ਜਰੂਰ 42 ਫਿਰਾਂਗੇ ਹਾਂ ਜੀ ਹੋਰ ਦਿਖਾਉਂ ਜੀ ਆ ਦੇਖੋ ਜੀ ਆ ਇੱਕ ਖਬਰ ਜਿਹੜੀ ਹੈਗੀ ਆ ਕਿ ਇਹ ਇਹ ਜਿਹੜੀਆਂ ਰਜਿਸਟਰੀਆਂ ਜਿਹੜੀਆਂ ਨੇ 2018 ਦੇ ਵਿੱਚ ਮਰੂਪਤੀ ਖਰੀਦੀ ਹੋਈ ਹੈ ਜੀ ਜਿਹੜੀ ਓਨਰ ਤੋਂ ਖਰੀਦੀ ਹੋਈ ਆ ਆ ਤੁਸੀਂ ਦੇਖ ਸਕਦੇ ਹੋ ਵੀ ਮੇਰੇ ਨਕਸ਼ੇ ਜੀ ਨਾਲ ਇਮਪਰੂਵਮੈਂਟ ਟਰਸਟ ਲਿਖਿਆ ਆ ਦੇਖੋ ਆ ਮੈਂ ਐਨਓਸੀ ਕਰਾਈ ਹੋਈ ਆ ਆ ਦੇਖੋ ਐਨਓਸੀ ਦੀ ਰਸੀਦ ਹੈ ਜੀ ਅਮਰ ਵੀ ਇਹ ਜਮਾਤ ਰਾਹ ਕੇ 플ਾਟ ਉਹਦੀ ਐਨਮੋਸੀ ਲਈ ਹੋਈ ਹੈ। ਹੋਰ ਤੁਸੀਂ ਇਹ ਦੇਖੋ ਜਿਹੜੀ ਪੁਰਾਣੀ ਖਬਰ ਨੂੰ ਜੋੜ ਰਹੇ ਆ ਉਹ ਖਬਰ ਦੇ ਪ੍ਰਤੀ ਤਾਂ ਹਾਈ ਕੋਰਟ ਨੇ ਕੰਡੈਮਨਟ ਲੱਗੀ ਸੀ ਪਲਾਟ ਖਾਤੀ ਕਰਾਤਾ ਹੋਦੀ ਉਹਦੇ ਨੂੰ ਜੀਵਨੋ ਕਰੇਦੋਂ ਵਿਟਲ ਦੇ ਹੰਦੇਦੋਂ ਤੁਸੀਂ ਇਹ ਨਹੀਂ ਦੇਖ ਸਕਦੇ ਕਿ ਇਹ ਤਾਂ ਬਹੁਤ ਪੁਰਾਣੀ ਖਬਰ ਹੋ ਗਈ ਉਹਨੂੰ ਅੱਜ ਫੇਰ ਜੋੜਿਆ ਜਾ ਰਿਹਾ ਹਾਂਜੀ ਸਰ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਿਆ ਦਿ ਲੋਤਨਵਾਦੀਆਂ ਕਿ ਤੁਸੀਂ ਅੱਜ ਇੱਥੇ ਮੈਨੂੰ ਟਾਈਮ ਦਿੱਤਾ ਔਰ ਮੇਰੇ ਕੇਤੇ ਮੇਰੇ ਸੱਦੇ ਦੇ ਉੱਤੇ ਤੁਸੀਂ ਇੱਥੇ ਪਹੁੰਚੇ ਹੋ ਔਰ ਮੇਰੇ ਨਾਲ ਤੁਸੀਂ ਜਿਹੜੀ ਇਹ ਵਾਰਤਾਲਾਪ ਕਰ ਰਹੇ ਹੋ ਕਿਉਂਕਿ ਅੱਜ ਇੱਕ ਬੜਾ ਵੱਡਾ ਮੁੱਦਾ ਸੀਗਾ ਮੈਂ ਇਸ ਕਰਕੇ ਤੁਹਾਨੂੰ ਇਹ ਤਕਲੀਫ ਦਿੱਤੀ ਹੈ ਕਿ ਕੱਲ ਇੱਕ ਈ ਨਿਊਜ਼ ਚੈਨਲ ਵੱਲੋਂ ਮੇਰੇ ਖਿਲਾਫ ਜਿਹੜਾ ਬਹੁਤ ਹੀ ਜ਼ਿਆਦਾ ਤੁਸੀਂ ਇਹ ਦੇਖੋ ਵੀ ਬਾਹਵਲੀ ਨੇਤਾ ਜਿਹੜਾ ਵਾ ਕਬਜ਼ਿਆਂ ਦਾ ਰੋਪ ਲਾਇਆ ਗਿਆ ਵਾ ਉਹਦੇ ਵਿੱਚ ਤੁਸੀਂ ਇੱਕ ਚੀਜ਼ ਇਹ ਦੇਖੋ ਕਿ ਉਹ ਕਬਜ਼ਿਆਂ ਦੇ ਰੋਪ ਦੇ ਨਾਲ-ਨਾਲ ਉਹਨਾਂ ਨੇ ਏ ਵੀ ਕਿਹਾ ਗਿਆ ਵੀ ਇਹ ਕਾਂਗਰਸ ਦੇ ਟਾਈਮ ਕਬਜ਼ਾ ਵੀ ਹੋ ਰਿਹਾ ਸੀ ਉਸ ਤੋਂ ਬਾਅਦ ਹੁਣ ਫੇਰ ਔਰ ਵਿੱਚ ਹੀ ਉਹਨਾਂ ਨੇ ਪਹਿਲਾਂ ਕਾਂਗਰਸੀ ਸਾਬਕਾ ਜਿਹੜੇ ਕਾਂਗਰਸੀ ਨੇ ਉਹਨਾਂ ਨੂੰ ਇਨਵੋਲਵ ਕੀਤਾ ਔਰ ਨਾਲ ਦੀ ਨਾਲ ਹੀ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ ਜਿਹੜੇ ਕਿ ਲੋਕਲ ਬੋਡੀ ਮਨਿਸਟਰ ਵੀ ਨੇ ਉਹਨਾਂ ਦਾ ਨਾਮ ਵੀ ਵਾਰ-ਵਾਰ ਉਹਨਾਂ ਨੇ ਉਹਦੇ ਵਿੱਚ ਲਿਆ ਜਦ ਕਿ ਮੈਂ ਸਮਝਦਾ ਵੀ ਹੋ ਸਕਦਾ ਸਾਡੇ ਮੰਤਰੀ ਸਾਹਿਬ ਦੀ ਤਾਂ ਨੋਲੇਜ ਹੀ ਕੁਝ ਨਹੀਂ ਹੋਊਗਾ ਕਿਉਂ ਕਿ ਇਹ ਜਿਹੜਾ ਪਲਾਟ ਦੀ ਉਹ ਗੱਲ ਕੀਤੀ ਜਾ ਰਹੀ ਹੈ ਤੁਸੀਂ ਸਾਫ਼-ਸਾਫ਼ ਦੇ ਸਕਦੇ ਹੋ ਵੀ 2018 ਦੇ ਵਿੱਚ 2018 ਦੇ ਵਿੱਚ ਇਹ ਮੈਂ ਪਲਾਟ ਖਰੀਦਿਆ ਸੀ ਹਾਂਜੀ ਔਰ ਤੁਸੀਂ ਸਭ ਤੋਂ ਵੱਡੀ ਚੀਜ਼ ਇਹ ਦੇਖੋ ਵੀ ਮੈਂ ਰਜਿਸਟਰੀ ਦੇ ਵਿੱਚ ਨਕਸ਼ੇ ਦੇ ਵਿੱਚ ਮੈਂ ਦੱਸਿਆ ਹੋਇਆ ਵੀ ਮੇਰੇ ਨਾਲ ਇੰਪਰੂਵਮੈਂਟ ਟਰਸਟ ਲੱਗਦੀ ਆ ਅਗਰ ਮੇਰੇ ਮਨ ਦੇ ਵਿੱਚ ਕੋਈ ਵੀ ਚੋਰ ਹੁੰਦਾ ਜਾਂ ਡਾਊਟ ਹੁੰਦਾ ਤਾਂ ਮੈਂ ਇੰਪਰੂਵਮੈਂਟ ਟਰਸਟ ਨੂੰ ਗਵਾਰੰਟੀ ਕਿਉਂ ਬਣਾਉਂਦਾ ਠੀਕ ਹੈ ਜੀ ਉਸ ਤੋਂ ਬਾਅਦ ਤੋਂ ਨੂੰ ਮੈਂ ਇਹ ਦੱਸਦਾ ਵੀ ਇਸ ਤੋਂ ਬਾਅਦ ਉਸ ਪਲਾਟ ਸਬੰਧੀ ਮੈਂ ਮਿਊਨਿਸਪਲ ਕਾਰਪੋਰੇਸ਼ਨ ਕੋਲ ਕਿ ਇਹ ਰਕਬਾ ਦੇਵਨਗਰ ਦਾ ਵਾ ਇਹਦਾ ਟਰਸਟ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈਗਾ ਇੰਪਰੂਵਮੈਂਟ ਟਰਸਟ ਜਿਹੜੀ ਆ ਉਹ ਹੈਪੋਵਾਲ ਦੇ ਵਿੱਚ ਹੈ ਇਹ ਰਕਬਾ ਬਾੜੇਵਾਲ ਵਾਣਾ ਦਾ ਵਾ ਔਰ ਮੈਂ ਨਕਸ਼ਾ ਅਪਲਾਈ ਕੀਤਾ ਆ ਦੇਖੋ ਮੇਰਾ ਨਕਸ਼ਾ ਪਾਸ ਹੋਇਆ ਆ ਦੇਖ ਸਾਹਦੇ ਹੋ ਜੀ ਤੁਸੀਂ ਥੋੜਾ ਤੋਂ ਨੀਚੇ ਕਰ ਦਿਓ हां ठीक है जी तो करो जी आगे ਗੱਲ ਕਰੋ ਠੀਕ ਹੈ ਜੀ ਇਹ ਨਕਸ਼ਾ ਪਾਸ ਹੋਇਆ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਣਾ ਚਾਹਨਾ ਕਿ ਆਹ ਦੇਖੋ ਛਜਰਾ ਹੈਗਾ ਸਾਡਾ ਬਾੜੇਵਾਲ ਆਵਾਨਾ ਦਾ ਛਜਰਾ ਜਿਹੜਾ ਹੁੰਦਾ ਜਿਹੜਾ ਕਿ ਜਿੱਥੋਂ ਆਹ ਦੇਖੋ ਤੁਸੀਂ ਛਜਰੇ ਦੇ ਵਿੱਚ 710 ਨੰਬਰ ਖਸਰਾ 710 ਨੰਬਰ ਆ ਬਾੜੇਵਾਲ ਆਵਾਨਾ ਦਾ ਖਸਰਾ ਜਿੱਥੇ ਮੈਂ ਕਾਬਜ ਆ ਕਿਉਂਕਿ ਮੇਰੀ ਰਜਿਸਟਰੀ 'ਚ ਵੀ ਤੁਸੀਂ ਦੇਖੋ 710 ਨੰਬਰ ਖਸਰੇ ਦੀ ਹੀ ਰਜਿਸਟਰੀ ਹੋਈ ਹੋਈ ਆ ਜਦ ਕਿ ਇਮਪਰੂਵਮੈਂਟ ਟਰਸਟ ਹੈ ਬੋ ਵਾਲਾ ਮੇਰਾ ਕੋਈ ਵੀ ਇਮਪਰੂਵਮੈਂਟ ਟਰਸਟ ਨਾ ਜਦ ਕਿ ਉਸ ਤੋਂ ਬਾਅਦ ਉਹ ਕਿਹਾ ਜਾ ਰਿਹਾ ਉਹਨਾਂ ਨੇ ਕਿਹਾ ਵੀ ਜੀ ਇਹ ਇੱਥੇ ਗੁਰਦੁਆਰਾ ਸਾਹਿਬ ਬਨਾਤਾ ਬਿਲਕੁਲ ਮੇਰੇ ਨਾਲ ਦੇ ਜਿਹੜਾ ਪਲਾਟ ਹੈ ਉਹਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੈ ਹਾਂ ਉਹਦੇ ਬਦੀ ਪ੍ਰਤੀ ਵੀ ਉਹਨਾਂ ਨੇ ਉਹਦੇ ਵਿੱਚ ਲਿਖਿਆ ਵਾ ਹਾਂ ਇਹ ਜ਼ਰੂਰ ਹੈ ਕਿ ਗੁਰਦੁਆਰਾ ਸਾਹਿਬ ਵੱਲੋਂ ਇੱਕ ਵਾਰੀ ਸਾਡਾ ਬਹੁਤ ਹੀ ਸਤਿਕਾਰਯੋਗ ਸਾਡਾ ਜਿਹੜਾ ਕਾਉਂਸਲਰ ਹੈ ਇਥੋਂ ਮਨੀਸ਼ਾ ਕਾਉਂਸਲਰ ਪਤੀ ਆ ਉਹਨੇ ਮੇਰੇ ਨਾਲ ਰਾਬਤਾ ਜਰੂਰ ਕੀਤਾ ਸੀ ਵੀ ਗੁਰਦੁਆਰਾ ਸਾਹਿਬ ਨੂੰ ਲੰਗਰ ਆਸਤੇ ਜਗਾ ਚਾਹੀਦੀ ਆ ਵੀ ਤੁਸੀਂ ਆਪਣਾ ਪਲਾਟ ਉਹਨਾਂ ਨੂੰ ਦੇ ਦਿਓ ਤੇ ਮੈਂ ਬਿਲਕੁਲ ਉਹਦੇ ਲਈ ਸਾਫ਼ ਇਨਕਾਰ ਕਰਤਾ ਸੀ ਕਿਉਂਕਿ ਉਹਨੇ ਜਿਹੜੀ ਪ੍ਰਪੋਜ਼ਲ ਰੱਖੀ ਸੀ ਉਹ ਕਹਿੰਦਾ ਸੀ ਜਿੱਥੇ ਪਹਿਲਾਂ ਗੁਰਦੁਆਰਾ ਸਾਹਿਬ ਆ ਸਾਡੇ ਫਲੈਟਾਂ ਦੇ ਵਿੱਚ ਵੀ ਤੁਸੀਂ ਉਹ ਵਾਲੀ ਜਗਾ ਲੈ ਲਓ ਇਹ ਦੇ ਦਿਓ ਮੈਂ ਕਿਹਾ ਜਿੱਥੇ ਇੱਕ ਵਾਰੀ ਨਿਸ਼ਾਨ ਸਾਹਿਬ ਲੱਗ ਜੇ ਜਿਹੜੀ ਜਗ੍ਹਾ ਗੁਰਦੁਆਰਾ ਸਾਹਿਬ ਆਪਣਾ ਨਿਸ਼ਾਨ ਸਾਹਿਬ ਲਾ ਦਿੰਦੀ ਆ ਉਸ ਤੋਂ ਬਾਅਦ ਉੱਥੇ ਰਹਿਣਾ ਨਹੀਂ ਚਾਹੀਦਾ ਔਰ ਇਸ ਕਰਕੇ ਮੈਂ ਉਹ ਜਗ੍ਹਾ ਬਿਲਕੁਲ ਨਹੀਂ ਮੇਰੀ ਇਹ ਜਗ੍ਹਾ ਹੈਗੀ ਆ ਔਰ ਦੇਖੋ ਵਿਵਾਦਾਂ ਦੀ ਗੱਲ ਕੀਤੀ ਜਾ ਰਹੀ ਆ ਵਿਵਾਦ ਤਾਂ ਕੋਈ ਹੈ ਹੀ ਨਹੀਂ ਕਦ ਦੀਏ ਤਾਂ 30 ਸਾਲ ਤੁਸੀਂ ਜੇ ਹੁੰਦੀਆਂ ਨੀਆਂ ਪੱਟ ਕੇ ਦੇਖੋਗੇ ਨਾ 30 ਸਾਲ ਪੁਰਾਣੀਆਂ ਨੀਆਂ ਨੇ ਓ ਇਸ ਪਲਾਟ ਦੀਆਂ ਔਰ ਕਿਉਂਕਿ ਇੱਥੇ ਇੱਕ ਮੋਟਰ ਦਾ ਕੋਠਾ ਹੁੰਦਾ ਸੀ ਜਿੱਥੋਂ ਕਿ ਬੋਰ ਵੀ ਅੱਜ ਵੀ ਹੈਗਾ ਉਹ ਬੋਰ ਜਿੱਥੋਂ ਪਾਣੀ ਆ ਸਾਰੇ ਇਲਾਕੇ ਨੂੰ ਲਾਇਆ ਜਾਂਦਾ ਸੀ ਉਸ ਤੋਂ ਬਾਅਦ ਇੱਕ ਕਲੋਨੀ ਦੇਵਨਗਰ ਬਣੀ ਦੇਖੋ ਓਨਰਾਂ ਤੋਂ ਚੀਜ਼ ਖਰੀਦੀ ਪੈਸੇ ਦੇ ਕੇ ਖਰੀਦੀ ਔਰ ਆਪਾਂ ਨਕਸ਼ੇ ਪਾਸ ਕਰਾਏ ਅੱਛਾ ਉਸ ਤੋਂ ਇਲਾਵਾ ਇਸ ਇਸ ਚੀਜ਼ ਤੋਂ ਇਲਾਵਾ ਤੁਸੀਂ ਇੱਕ ਚੀਜ਼ ਹੋਰ ਦੇਖੋ ਵੀ ਉਹਨਾਂ ਨੇ ਇੱਕ ਚੀਜ਼ ਇਹ ਕਹੀ ਗਈ ਹੈ ਕਿ ਜੀ ਇਹਦੀ ਮਿਸਿਸ ਜਿਹੜੀ ਹੈ ਇਲੈਕਸ਼ਨ ਲੜੀ ਔਰ ਹਰੀ ਔਰ ਤੀਜੇ ਨੰਬਰ ਤੇ ਆਈ ਇਹ ਖਬਰ ਅੱਜ ਤੋਂ 2 ਸਾਲ ਪਹਿਲਾਂ ਖ਼ਬਾਰਾਂ ਦੇ ਵਿੱਚ ਚੱਲ ਚੁੱਕੀ ਆ ਔਰ ਮੇਰਾ ਮੀਨੂ ਮਲੋਤਰੇ ਦੇ ਨਾਲ ਇਸ ਸੰਬੰਧੀ ਇੱਕ ਪਲਾਟ ਦਾ ਰੋਲਾ ਵੀ ਪਿਆ ਸੀ ਜਿਸ ਸੰਬੰਧੀ ਮੈਂ ਹਾਈ ਕੋਰਟ ਦੇ ਵਿੱਚ ਸੀਓਪੀਸੀਪੀ ਪਾਈ ਸੀਗੀ ਜਿਸ ਤਹਿਤ ਤੁਸੀਂ ਦੇਖ ਸਕਦੇ ਹੋ ਹਾਈ ਕੋਰਟ ਦੀ ਡਾਇਰੈਕਸ਼ਨਜ਼ ਮੁਤਾਬਕ ਉਹ ਪਲਾਟ ਵਿਹਲਾ ਹੋ ਚੁੱਕਿਆ ਜਿੰਦੀ ਗੱਲ ਉਹ ਦੁਆਰਾ ਕਰ ਰਿਹਾ ਜਿੰਦੀ ਗੱਲ ਇਹ ਕਰ ਰਿਹਾ ਨਾ ਉਹ ਤਾਂ ਹਾਈ ਕੋਰਟ ਦੀ ਡਾਇਰੈਕਸ਼ਨ ਨਾਲ ਵਿਹਲਾ ਹੋ ਗਿਆ ਤੁਸੀਂ ਇੱਕ ਚੀਜ਼ ਦੇਖੋ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਦੁਆਰਾ ਦੁਆਰਾ ਉਹੀਓ ਗੱਲਾਂ ਜਿਹੜੀਆਂ ਅੱਜ ਤੋਂ 2 ਸਾਲ ਪਹਿਲਾਂ ਹੋ ਚੁੱਕੀਆਂ ਉਹ ਗੱਲਾਂ ਦੁਆਰਾ ਦੁਆਰਾ ਇਹ ਰਿਪੀਟ ਕੀਤੀਆਂ ਜਾ ਰਹੀਆਂ ਇਹ ਮੰਛਾ ਕੀ ਹੈ ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਵੀ ਸਾਰੇ ਸਤਿਕਾਰਯੋਗ ਮੇਰੇ ਵੀਰ ਜੇ ਅੱਜ ਤੱਕ ਮੇਰਾ ਕਿਸੇ ਨਾਲ ਕੋਈ ਇਹੋ ਜਿਹਾ ਨਹੀਂ ਹੋਇਆ ਔਰ ਤੁਸੀਂ ਬਹੁਤ ਸਾਰੀਆਂ ਖਬਰਾਂ ਲਾਈਆਂ ਇਲੈਕਸ਼ਨ ਲੜਿਆ ਆਪਾਂ ਲੇਕਿਨ ਇਸ ਦਾ ਮੰਛਾ ਮੈਨੂੰ ਇਹਦੇ ਪਿੱਛੇ ਕੌਣ ਆ ਜਾਂ ਇਹ ਉਹਨਾਂ ਨੇ ਕਿਉਂ ਇਸ ਤਰ੍ਹਾਂ ਕਰਿਆ ਕਿਉਂ ਇੰਪਰੂਵਮੈਂਟ ਟਰਸਟ ਦੇ ਅਫਸਰ ਜਿਹੜੇ ਨੇ ਉਹ ਪਰ ਜੇ ਫਿਰਦੇ ਨੇ ਮੈਂ ਉਹਨਾਂ ਨੂੰ ਵੀ ਕਿਹਾ ਮੈਂ ਕਿਹਾ ਜੀ ਦੇਖੋ ਤੁਸੀਂ ਪੂਰੀ ਨਪਾਈ ਕਰਾਓ ਤਸੱਲੀ ਕਰਾਓ ਜੇ ਮੈਂ 1 ਇੰਚ ਵੀ ਮੈਨੂੰ ਲੱਗਦਾ ਹੈ ਮੇਰੀ ਬਿਲਡਿੰਗ ਸਿੱਡਦੀ ਹੋ ਮੈਂ ਨਾਲ ਜਾ ਕੇ ਜੀਸੀਬੀ ਲਾ ਕੇ ਸਟਾ ਦੂੰਗਾ ਐਵੇਂ ਹੀ ਮੰਤਰੀ ਸਾਹਿਬ ਨੂੰ ਬਦਨਾਮ ਕੀਤਾ ਜਾ ਰਿਹਾ ਸਾਡੇ ਮਾਧਿਅਮ ਦੇ ਰਾਹੀਂ ਕੀਤਾ ਜਾ ਰਿਹਾ ਜਿਹੜੇ ਕਿ ਬਹੁਤ ਹੀ ਅੱਛੇ ਇਨਸਾਨ ਆ ਪੰਜਾਬ ਦੇ ਲਈ ਇਨਵੈਸਟਮੈਂਟ ਲਿਆ ਰਹੇ ਆ ਪੰਜਾਬ ਲਈ ਦਿਨ ਰਾਤ ਉਹ ਦੌੜ ਲਾ ਰਹੇ ਆ ਤੇ ਦੇਖੋ ਇਹੋ ਜੀਆਂ ਜਿਹੜੀਆਂ ਗੱਲਾਂ ਨੇ ਇਹ ਬਿਲਕੁਲ ਨਜਾਇਜ਼ ਨੇ ਔਰ ਗਲਤ ਇਸੇ ਕਰਕੇ ਅੱਜ ਮੈਂ ਤੁਹਾਡੇ ਭਰਾਵਾਂ ਨੂੰ ਸਾਰਿਆਂ ਨੂੰ ਸੱਦਿਆ ਵੀ ਤਾਂ ਜੋ ਮੈਂ ਤੁਹਾਨੂੰ ਸਪਸ਼ਟੀਕਰਨ ਦੇ ਸਕਾਂ ਵੀ ਯਾਰ ਇਹੋ ਜੀ ਕੋਈ ਗੱਲ ਨਹੀਂ ਹੈਗੀ ਸਾਡੇ ਖਰੀਦੇ ਹੋਏ ਪਲਾਟਾਂ ਨਕਸ਼ੇ ਬਣਾ ਕੇ ਅਸੀਂ ਹੁੰਦੇ ਤੇ ਕੰਸਟਰਕਕਸ਼ਨ ਕਰ ਰਹੇ ਆ ਜੇ ਅਸੀਂ ਗਲਤ ਪਾਏ ਜਾਂਦੇ ਆ ਜੋ ਸਾਡੇ ਖਿਲਾਫ ਮੰਦੀ ਆ ਉਹ ਕਾਰਵਾਈ ਕੀਤੀ ਜਾਵੇ ਪਰ ਜੇ ਉਹ ਗਲਤ ਜਿਹੜਾ ਬੰਦਾ ਇੰਨੀ ਜ਼ਿਆਦਾ ਸ਼ਰਾਰਤ ਕਰ ਰਿਹਾ ਉਹ ਗਲਤ ਨਿਕਲਦਾ ਤਾਂ ਉਹਦੇ ਖਿਲਾਫ ਜਿਹੜੀ ਆ ਮੈਂ ਵੀ ਆਪਣੇ ਲੀਗਲ ਐਡਵਾਈਜ਼ਰ ਦੇ ਨਾਲ ਰਹਿ ਲਾ ਕੇ ਤਾਂ ਉਹਦੇ ਖਿਲਾਫ ਬੰਨ ਦੀ ਕਾਰਵਾਈ ਜ਼ਰੂਰ ਕਰੂੰਗਾ ਜੀ ਜਦੋਂ ਪਹਿਲਾਂ ਤੁਹਾਡਾ ਮਾਮਲਾ ਆਇਆ ਸੀ ਉਦੋਂ ਆਪੋਜੀਸ਼ਨ ਦੇ ਕਈ ਲੀਡਰਾਂ ਦਾ ਨਾਮ ਆਇਆ ਸੀ ਵੀ ਉਹਨਾਂ ਨੇ ਕਬਜ਼ੇ ਦੀ ਕੋਸ਼ਿਸ਼ ਕੀਤੀ ਸੀ ਕਿ ਤੁਹਾਨੂੰ ਲੱਗਦਾ ਹੈ ਕਿ ਦੁਬਾਰਾ ਉਹ ਉਸੇ ਉਹੀ ਦੁਬਾਰਾ ਇਹ ਸਾਰੇ ਰੋਗ ਲੱਗ ਬਿਲਕੁਲ ਲੱਗਦਾ ਜੀ ਮੈਨੂੰ ਕਿਉਂਕਿ ਉਹ ਸਾਰੀ ਵਰਡਿੰਗ ਉਹੀ ਹੀ ਹੈ ਤੁਸੀਂ ਇੱਕ ਚੀਜ਼ ਦੇਖੋ ਇਸ ਖਬਰ ਦੇ ਵਿੱਚ ਵੀ ਉਹ ਜੋ ਵਰਡਿੰਗ ਜਿਹੜੀ ਪਹਿਲਾਂ ਸੀ ਜੀ ਪਰਮਿੰਦਰਜੀਤ ਕੋਰ ਤੀਜੇ ਨੰਬਰ ਤੇ ਆਈ ਉਹ ਹਰੀ ਇਹ ਉਸ ਤੋਂ ਬਾਅਦ ਜੀ ਇਹਨਾਂ ਨੇ ਉਹ ਕਬਜ਼ਾ ਕਰਿਆ ਪਲਾਟ ਨੂੰ ਲੈ ਕੇ ਜੀ ਪਰਚਾ ਹੋਇਆ ਇਹ ਹੋਇਆ ਉਹ ਜੋ ਵਰਡਿੰਗ ਜਿਹੜੀ ਹੈ ਨਾ ਸੇਮ ਵਰਡਿੰਗ ਜਿਹੜੀ ਹੈ ਨਾ ਉਹ ਇਹਦੇ ਵਿੱਚ ਯੂਜ਼ ਕੀਤੀ ਗਿਆ ਜਦ ਕਿ ਬਿਲਕੁਲ ਅਸੀਂ ਉਹਦੇ ਵਿੱਚੋਂ ਤਾਂ ਹਾਈ ਕੋਰਟ ਵੱਲੋਂ ਹੀ ਉਹ ਜਗ੍ਹਾ ਖਾਲੀ ਹੋਗੀ ਜੇ ਹਾਈ ਕੋਰਟ ਨੂੰ ਉਹਦੇ ਚ ਦਿਖਿਆ ਕੁਝ ਅਸੀਂ ਕੰਟੈਂਪਟ ਪਾਈ ਔਰ ਕੰਟੈਂਪਟ ਪੁਲਿਸ ਦੇ ਖਿਲਾਫ ਪਾਈ ਵੀ ਜੀ ਉਹਨਾਂ ਨੇ ਧੱਕਾ ਕੀਤਾ ਵਾ ਉਹ ਨਜਾਇਜ਼ ਕਬਜ਼ਾ ਉਹਨਾਂ ਨੇ ਕਰਾਇਆ ਅਸੀਂ ਨਹੀਂ ਸਗਾ ਕਬਜ਼ਾ ਕਰਿਆ ਔਰ ਇਸ ਕਰਕੇ ਉਹ ਜਗਾ ਵੇਲੀ ਹੋਈ ਦੇਖੋ ਇਹੋ ਜੀਆਂ ਗੱਲਾਂ ਜਿਹੜੀਆਂ ਇਹ ਇਹ ਚੀਜ਼ਾਂ ਕਰਕੇ ਅੱਜ ਮੈਂ ਤੁਹਾਡੇ ਰੂਬਰੂ ਹੋਇਆ ਵੀ ਇਹ ਬਿਲਕੁਲ ਸਾਡੀ ਜਿਹੜੀ ਸਚਾਈ ਹੈ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਆਂ ਸਾਡੀ ਜਿਹੜੀ ਇਲੈਕਸ਼ਨ ਉਹਨੇ ਲੈਟਰ ਤਾਂ ਨਹੀਂ ਇਹ ਸਾਰਾ ਕੁਝ ਹੋ ਰਿਹਾ ਦੇਖੋ ਜੀ ਲੱਗਦਾ ਇਹ ਰਿਹਾ ਵੀ ਜਿਹੜੀ ਇਹ ਤਿਆਰੀ ਸ਼ਾਇਦ 27 ਦੀ اپوزیشن ਵੱਲੋਂ ਕੀਤੀ ਜਾ ਰਹੀ ਹੈ ਜਾਂ ਬਦਨਾਮ ਕਰਨ ਦੇ ਲਈ ਕੁਝ ਕੀਤਾ ਜਾ ਰਿਹਾ ਵਾ ਜੀ ਜਦਕਿ ਸਾਡਾ ਤਾਂ ਇਹੋ ਜਿਹਾ ਕੋਈ ਮਕਸਦ ਹੀ ਨਹੀਂ ਹੈਗਾ 27 ਨਾਲ ਤਾਂ ਇਹ ਹਲੇ ਤਾਂ 27 ਚ ਬਹੁਤ ਟਾਈਮ ਪਿਆ ਵਾ ਪਹਿਲਾਂ ਹੀ ਇਹੋ ਜੀਆਂ ਹਰਕਤਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਇਹ ਬੜੀਆਂ ਮੰਦਭਾਗੀਆਂ ਨੇ ਜੀ ਸਰ ਇਹਦੇ ਤੇ ਤੁਹਾਡਾ ਅਗਲਾ ਐਕਸ਼ਨ ਕੀ ਹੈ ਬਿਲਕੁਲ ਜੀ ਮੈਂ ਅੱਜ ਹੀ ਆਪਣੇ ਲੀਗਲ ਐਡਵਾਈਜ਼ਰ ਕੋਲ ਜਾਣਾ ਔਰ ਮੈਂ ਬੰਦ ਹੀ ਕਾਰਵਾਈ ਜੋ ਵੀ ਕਾਨੂੰਨੀ ਕਾਰਵਾਈ ਹੈ ਜੀ ਉਹ ਮੈਂ ਜ਼ਰੂਰ ਕਰੂੰਗਾ ਜੀ ਚਾਹੇ ਉਹ ਉਹਦੇ ਵਿੱਚ ਕੋਈ ਵੀ ਬੰਦਾ ਇਨਵੋਲਵ ਹੈ ਚਾਹੇ ਉਹਦੇ ਵਿੱਚ ਕੋਈ ਅਫਸਰ ਇਨਵੋਲਵ ਨਿਕਲਦਾ ਜੋ ਵੀ ਨਿਕਲਦਾ ਮਤਲਬ ਜਿਹੜਾ ਵੀ ਤੱਕਾ ਕਰਨ ਦੀ ਕੋਸ਼ਿਸ਼ ਕਰੂਗਾ ਮੈਂ ਤਾਂ ਸਿੱਧੀ ਜੀ ਗੱਲ ਇਹ ਕਰਦਾ ਵੀ ਤੱਕਾ ਬਰਦਾਸ਼ਤ ਮੈਂ ਹੁਣ ਨਹੀਂ ਕਰਨਾ ਕਿਉਂਕਿ ਐਵੇਂ ਸਿਆਸੀ ਕਿਸੇ ਵੀ ਬੰਦੇ ਦੀ ਸ਼ਰਾਰਤ ਦੇ ਉੱਤੇ ਅਗਰ ਮੇਰੇ ਨਾਲ ਧੱਕਾ ਹੋਇਆ ਤਾਂ ਮੈਂ ਉਹਦੇ ਖਿਲਾਫ ਕਾਨੂੰਨੀ ਲੜਾਈ ਲੜਾਂਗਾ ਉਹ ਸਟੇਟਸ ਕੀ ਜਿਹੜੀ ਜਦਾ ਦਾ ਸਟੇਟਸ ਕੀ ਸਟੇਟਸ ਮੇਰੀ ਜੀ ਬਿਲਡਿੰਗ ਬਣੀ ਹੋਈ ਆ ਸਟੇਟਸ ਮੇਰਾ ਤਾਂ ਕੰਮ ਚੱਲ ਰਿਹਾ ਹੈ ਵਾ ਜੀ ਮੇਰੀ ਤਾਂ ਸਟੇਟਸ ਵਾਲੀ ਕੋਈ ਐਸੀ ਗੱਲ ਹੈ ਹੀ ਨਹੀਂ ਉਹ ਤਾਂ ਤਾਂ ਹੋਵੇ ਜੇ ਮੈਂ ਕੁਝ ਗਲਤ ਕਰਦਾ ਹੋਵਾਂ ਜੀ ਇਸ ਮੰਤਰੀ ਦਾ ਵੀ ਨਾਮ ਦੱਸ ਰਹੇ ਹੋ ਕਿ ਉਹਨਾਂ ਨਾਲ ਗੱਲਬਾਤ ਹੋਈ ਇਸ ਜੀ ਨਾਲ ਨਾ ਜੀ ਬਿਲਕੁਲ ਨਹੀਂ ਕੁੱਕੀ ਉਹਨਾਂ ਦਾ ਕੋਈ ਇਨਵੋਲਵਮੈਂਟ ਹੈ ਨਹੀਂ ਗੱਲਬਾਤ ਤਾਂ ਮੈਂ ਤਾਂ ਕਰਦਾ ਜੇ ਸੰਜੀਵ ਅਰੋੜਾ ਜੀ ਸਾਡੇ ਮੰਤਰੀ ਸਾਹਿਬ ਦੀ ਕੋਈ ਇਨਵੋਲਵਮੈਂਟ ਹੁੰਦੀ ਜਾਂ ਅਸੀਂ ਗਲਤ ਹੁੰਦੇ ਫਿਰ ਮੈਂ ਮੰਤਰੀ ਸਾਹਿਬ ਨੂੰ ਜ਼ਰੂਰ ਜਾ ਕੇ ਉਹਨਾਂ ਦੇ ਪੈਰ ਫੜਦਾ ਵੀ ਜੀ ਮੈਂ ਗਲਤ ਆ ਮੈਨੂੰ ਬਚਾਓ ਜਦ ਕਿ ਇਹੋ ਜੀ ਕੋਈ ਗੱਲ ਹੀ ਹੈ ਨਹੀਂ ਨਾ ਅਸੀਂ ਗਲਤ ਆ ਤੇ ਨਾ ਹੀ ਉਹਨਾਂ ਦੀ ਕੋਈ ਇਨਵੋਲਵਮੈਂਟ ਆ ਉਹ ਤਾਂ ਐਵੇਂ ਮੈਂ ਹੈਰਾਨ ਆ ਵੀ ਉਹਨਾਂ ਦੇ ਨਾਮ ਨੂੰ ਸਾਡੇ ਨਾਮ ਨਾਲ ਜੋੜ ਕੇ ਕਿਉਂ ਮੇ ਬਦਨਾਮ ਕੀਤਾ ਜਾ ਰਿਹਾ ਵਾ ਜੀ ਤੁਹਾਨੂੰ ਕਿਸੇ ਮੈਕਮੇ ਵੱਲੋਂ ਕੋਈ ਨੋਟਿਸ ਆਇਆ ਤੁਸੀਂ ਕਹਿੰਦੇ ਵੀ ਟਰਸਟ ਦੇ ਅਧਿਕਾਰੀ ਭੱਜੇ ਬਿਲਕੁਲ ਜੀ ਕੋਈ ਨੋਟਿਸ ਨਹੀਂ ਆਇਆ ਪਰ ਅੱਜ ਸਵੇਰ ਦੇ ਇੰਪਰੂਵਮੈਂਟ ਟਰਸਟ ਦੇ ਮੈਨੂੰ ਬਹੁਤ ਸਾਰੇ ਅਫਸਰਾਂ ਦੇ ਫੋਨ ਆਏ ਆ ਵੀ ਜੀ ਤੁਸੀਂ ਆਪਣੇ ਜਿਹੜੇ ਡਾਕੂਮੈਂਟ ਆ ਸਾਨੂੰ ਦਿਓ ਤਾਂ ਕਿ ਅਸੀਂ ਉਹਨੂੰ ਵੈਰੀਫਾਈ ਕਰ ਸਕੀਏ ਮੈਂ ਸਾਰੇ ਡਾਕੂਮੈਂਟ ਜਿਹੜੇ ਆ ਇੰਪਰੂਵਮੈਂਟ ٹرسٹ ਕੋ ਸਬਮਿਟ ਕਰਾਤੇ ਆ ਵੀ ਤੁਸੀਂ ਇਹਨੂੰ ਵੈਰੀਫਾਈ ਕਰੋ ਵੈਰੀਫਾਈ ਕਰਕੇ ਤੁਸੀਂ ਜੋ ਤੁਹਾਨੂੰ ਸਹੀ ਲੱਗਦਾ ਹੋਊਗਾ ਤੁਸੀਂ ਉਹ ਸਹੀ ਕਰੋ ਧੰਨਵਾਦ ਹਾਂਜੀ ਧੰਨਵਾਦ ਜੀ